ਜੇ ਮੈਂ ਇੱਕ ਗੁੰਬਦ ਤੇ ਚੜ੍ਹ ਕੇ ਕਹਿ ਦਿਆਂ ਕਿ ਮੈਂ ਹਿੰਦੁਸਤਾਨ ਦੀ ਸੋਵਰੇਨਿਟੀ ਚੋਂ ਹਿੱਸੇਦਾਰ ਹਾਂ ਤੇ ਪੰਜਾਬ ਚਾਹੁੰਨਾ, ਤੇ ਦਿੱਲੀ ਬੜੀ ਦੂਰ ਹੈ। ਕਿਸੇ ਨੇ ਲਿਖਿਆ ਦਿੱਲੀ ਦੇ ਸੰਬੰਧ ਵਿੱਚ ਕਿ इस मौसम में दिल्ली की हवा कुछ और कहती है, निगाह कुछ और कहती है, ज़ुबान कुछ और कहती है। ਤੁਸੀਂ ਦਿੱਲੀ ਨੂੰ ਸਮਝ ਨਹੀਂ ਸਕੇ। ਤੇ ਜੇ ਦਿੱਲੀ ਨੂੰ ਸਮਝ ਜਾਂਦੇ ਤੇ ਹਿੰਦੁਸਤਾਨ ਤੁਹਾਡੇ ਕਦਮਾਂ 'ਚ ਪਿਆ ਹੁੰਦਾ। ਹਿੰਦੁਸਤਾਨ ਨੇ ਸਮਝਿਆ ਸੰਤ ਜਰਨੈਲ ਸਿੰਘ ਜੀ ਨੂੰ। ਸੰਤ ਜਰਨੈਲ ਸਿੰਘ ਦੇ ਨਾਂ ਨਾਲ, ਪਰਿਵਾਰ ਨਾਲ, ਸਰਕਾਰ ਨਾਲ ਹਿੰਦੁਸਤਾਨ ਨੂੰ ਬੜੀ ਦੁਸ਼ਮਣੀ ਹੈ। ਜਿਹੜੇ ਬੰਦੇ ਵਿੱਚ ਸੰਤ ਜਰਨੈਲ ਸਿੰਘ ਨਜ਼ਰ ਆਏਗਾ, ਉਹ ਸੰਤ ਜਰਨੈਲ ਸਿੰਘ ਦਾ ਪਿਤਾ ਹੋਵੇ, ਪੁੱਤਰ ਹੋਵੇ, ਭਤੀਜਾ ਹੋਵੇ, ਸਿੱਖ ਹੋਵੇ, ਹਿੰਦੁਸਤਾਨ ਨਹੀਂ ਉਹਨੂੰ ਛੱਡੇਗਾ। ਤੇ ਹਿੰਦੁਸਤਾਨ ਨੂੰ ਅਸੀਂ ਸਮਝ ਨਾ ਸਕੇ। ਨਤੀਜਾ ਕੀ ਨਿਕਲਿਆ ਕਿ ਅਸੀਂ ਯੂਪੀ ਦੇ ਭਈਆਂ ਵਾਂਗੂ ਜਿੰਨੀਆਂ ਪਤੀਲੀਆਂ ਓਨੇ ਚੁੱਲ੍ਹੇ। ਬੜਾ ਖੂਬਸੂਰਤ ਸੀ ਉੱਤਰ ਪ੍ਰਦੇਸ਼ ਦਾ ਇਲਾਕਾ, ਲੇਕਿਨ 1857 ਦੇ ਗਦਰ ਵਿੱਚ ਅਪਣਾਈ ਹੋਈ ਪਹੁੰਚ ਕਾਰਨ ਉਹ ਅੱਜ ਸਾਰੇ ਹਿੰਦੁਸਤਾਨ 'ਚ ਦਿਹਾੜੀਆਂ ਕਰਦੇ ਫਿਰਦੇ ਨੇ। ਸਿੱਖਾਂ ਦਾ ਸਮਾਂ ਆਉਣ ਵਾਲਾ ਚੰਗਾ ਨਹੀਂ। ਔਰ ਸੁਤੰਤਰਤਾ ਦਾ ਮੁੱਲ ਪ੍ਰਸਤਾਵ ਨਹੀਂ ਹੋਇਆ ਕਰਦੇ।